ਜ਼ਿਲ੍ਹਾ ਤਰਨਤਾਰਨ, ਪਿੰਡ ਖਾਰਾ, ਗੁਰਦੁਆਰੇ ਦੇ ਸੇਵਾਦਾਰ ਨੂੰ ਜ਼ਿੰਦਾ ਸਾੜਿਆ ਗਿਆ। ਤਰਨਤਾਰਨ ਦੇ ਪਿੰਡ ਖਾਰਾ ਦੇ ਇੱਟਾਂ ਵਾਲਾ Gurdwara ਸਾਹਿਬ 'ਚ ਸਵੇਰੇ ਪਿੰਡ ਦੇ ਲੋਕਾਂ ਨੇ ਕੁਝ ਅਜਿਹਾ ਮੰਜ਼ਰ ਦੇਖਿਆ, ਜਿਸ ਤੋਂ ਬਾਅਦ ਪੂਰੇ ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ। ਗੁਰਦੁਆਰੇ ਦੇ ਸੇਵਾਦਾਰ ਮੰਗਲ ਸਿੰਘ ਦਾ ਸ਼ੁੱਕਰਵਾਰ ਰਾਤ ਅਣਪਛਾਤੇ ਲੋਕਾਂ ਨੇ ਜ਼ਿੰਦਾ ਸਾੜ ਕੇ ਕਤਲ ਕਰ ਦਿੱਤਾ। ਪਿੰਡ ਵਾਲਿਆਂ ਅਤੇ ਪੁਲਿਸ ਮੁਤਾਬਕ ਮਾਮਲਾ ਚੋਰੀ ਦਾ ਹੈ। ਦੱਸਿਆ ਜਾ ਰਿਹਾ ਹੈ ਕਿ ਗੁਰਦੁਆਰੇ 'ਚੋਂ ਏਸੀ, ਆਰਓ ਤੇ ਹੋਰ ਸਮਾਨ ਚੋਰੀ ਕਰਨ ਤੋਂ ਬਾਅਦ ਕੁਝ ਅਣਪਛਾਤੇ ਲੋਕਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਏਸੀ ਹੀ, ਇਨਵੇਟਰ, ਜੋ ਕੁਛ ਵੀ ਲੈ ਗਏ ਲੁੱਟ ਪੁੱਟ ਕੇ। ਚਲੋ ਲੈ ਗਏ ਸੀ, ਉਹ ਤਾਂ ਲੈ ਜਾਂਦੇ, ਪਰ ਆ ਜਿਹੜੀ ਉਹਨੂੰ ਵਿਚਾਰੇ ਨੂੰ ਸੁੱਟ ਕੇ ਅੱਗ ਦੇ ਵਿੱਚ ਸਾੜਿਆ ਗਿਆ ਤੇ ਬਹੁਤ ਜ਼ਿਆਦਾ ਮਾੜੀ ਘਟਨਾ ਕੀਤੀ ਆ। ਇਹਦੇ ਵਾਸਤੇ ਅਸੀਂ ਆਨੇ ਪ੍ਰਸ਼ਾਸਨ ਨੂੰ ਵੀ ਛੇਤੀ ਤੋਂ ਛੇਤੀ ਇਹਨਾਂ ਲੱਭਿਆ ਜਾਵੇ, ਜੋ ਪਿੰਡ ਦਾ ਵੀ ਬਹੁਤ ਜ਼ਿਆਦਾ ਸਾਡੇ ਦੁੱਖ ਤਕਲੀਫ ਵਾਲੀ ਗੱਲ ਹੀ ਬਣੀ ਆ ਵੀ ਦੁਨੀਆ 'ਚ ਕੀ ਬਣਿਆ ਪਿਆ।
ਮੰਗਲ ਸਿੰਘ ਨਾਂ ਦਾ ਵਿਅਕਤੀ ਸੀਗਾ, ਇੱਥੇ ਡੇਰੇ ਜਿਹੜੀ ਜਗ੍ਹਾ ਬਣੀ ਹੋਈ ਸੀ, ਇੱਥੇ ਆਪਣਾ ਉਹਦੀ ਜਗ੍ਹਾ ਤੇ ਸੇਵਾ ਕਰਦਾ ਸੀਗਾ। ਕੱਲ੍ਹ ਰਾਤ ਕਿਸੇ ਨੇ ਚੋਰੀ ਕਰਨ ਦੀ ਨੀਅਤ ਨਾਲ ਜਿਹੜਾ ਹੈਗਾ ਇੱਥੋਂ ਇੱਕ ਤਾਂ ਆਰਓ ਵਗੈਰਾ ਏਸੀ ਲਾ ਕੇ ਲੈ ਗਏ ਔਰ ਇਸ ਨੂੰ ਜਿਹੜੀ ਹੱਤਿਆ ਕਰ ਦਿੱਤੀ। ਉਹ ਸਾੜਿਆ ਹੈਗਾ, ਉਹ ਅੱਧ ਸੜੀ ਜਿਹੜੀ ਹੈਗੀ ਹੈ ਲਾਸ਼, ਡੈੱਡ ਬੋਡੀ ਪਈ ਹੈ।